ਦੇਖੋ, ਇੱਕ ਜਿਹੜੀ ਐਲੀਟ ਜਮਾਤ ਹੈ ਨਾ, ਖਾਂਦੀ ਪੀਂਦੀ ਜਮਾਤ ਹੈਗੀ ਆ, ਉਹਨਾਂ 'ਚ ਖੇਤੀ ਵਾਲੇ ਵੀ ਵੱਡੇ ਆ ਜਾਂਦੇ ਆ, ਉਹਨਾਂ 'ਚ ਵੱਡੇ ਪੋਲੀਟੀਸ਼ੀਅਨ ਵੀ ਆ ਜਾਂਦੇ ਆ, ਉਹਨਾਂ 'ਚ ਵੱਡੇ ਆਈ ਪੀ ਐਸ ਅਫਸਰ ਬਿਊਰੋਕ੍ਰੇਸੀ 'ਚੋਂ ਉਹਨਾਂ 'ਚੋਂ ਵੀ ਆ ਜਾਂਦੇ। ਉਹ ਤੇ ਇੱਕ ਦੂਜੇ ਨਾਲ ਆਪਣੀਆਂ ਸਾਂਝਾਂ ਨਿਭਾਉਂਦੇ ਆ। ਪ੍ਰੋਫੈਸ਼ਨਲ ਬੜੇ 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 ਵਕੀਲ ਆ, ਮਤਲਬ ਤੁਸੀਂ ਮੈਂ ਜਾਣਦਾ ਜਿੰਨਾ ਉਹ ਸਾਰੇ ਬੰਦੇ ਵੀ ਜੇ ਮੇਰੇ ਕੋਈ ਚੀਫ ਮਿਨਿਸਟਰ ਨਾ ਆਇਆ ਤੇ ਮੇਰਾ ਤੇ ਕੁੜੀ ਦਾ ਵਿਆਹ ਦਾ ਹੀ ਬੇਇੱਜ਼ਤੀ ਹੋ ਜਾਣੀ, ਵੀ ਮੈਂ ਉੱਥੇ ਫੋਟੋਆਂ ਦਿਖਾਉਣੀਆਂ, ਉੱਥੇ ਸਾਰੀ ਫਿਲਮਾਂ ਬਣਨੀਆਂ ਤੇ ਸਾਰਾ ਇਤਿਹਾਸ ਜਿਵੇਂ ਰਚਿਆ ਜਾਣਾ ਪਰਿਵਾਰ ਦਾ ਟੋਟਲ, ਕਿ ਮੇਰੇ ਪਿਓ ਨੇ ਤੇ ਕੋਈ ਉੱਥੇ ਉਹਦੇ ਪਿੰਡ ਦੇ ਲੋਕ
ਹਾਂਜੀ।
ਕਿ ਦੇਖੋ ਮੈਂ ਐਡੇ ਐਡੇ ਵੱਡੇ ਮਿਨਿਸਟਰ, ਚੀਫ ਮਿਨਿਸਟਰ ਸਾਰੇ ਇਕੱਠੇ ਕਰ ਲਏ।
ਜੀ ਜੀ।
ਇਹ ਇੱਕ ਆਦਤ ਬਣ ਗਈ ਭੋਗਾਂ ਤੇ, ਵਿਆਹਾਂ ਤੇ, ਹੋਰ ਕਿਸੇ ਕਈ ਜਾਂਦੇ ਉੱਤੇ। ਭਈ ਜਿਹੜੇ ਤੇ ਖਾਂਦੇ ਪੀਂਦੇ ਉਹ ਤੇ ਇੱਕ ਦੂਜੇ ਦੀ ਫਿਰ ਜਾਂਦੇ ਵੀ ਆ, ਆਉਂਦੇ ਵੀ ਆ, ਉਹਨਾਂ ਦੀ ਕ੍ਰਾਈਸਿਸ ਵਿੱਚ ਮਦਦ ਵੀ ਕਰਦੇ ਆ। ਪਰ ਆਮ ਜਨਤਾ ਜਿਹੜੀ ਜਨਤਾ ਜਨਾਰਦਨ ਆ, ਉਹਨਾਂ ਦੇ ਨਾ ਕੋਈ ਜਾਂਦਾ, ਨਾ ਉਹਨਾਂ ਦਾ ਕੋਈ ਉਸ ਕਿਸਮ ਦਾ ਵੱਡਾ ਸੰਕਟ ਵੀ ਨਹੀਂ ਹੁੰਦਾ, ਪਰ ਜਾਂਦਾ ਵੀ ਨਹੀਂ ਕੋਈ ਉੱਥੇ ਕੀ ਕਰਨ ਜਾਣਾ, ਉਹਨਾਂ ਕੋਲੋਂ ਬੁਲਾਉਣ ਜੋਗੇ ਸਾਧਨ ਹੀ ਨਹੀਂ ਹੁੰਦੇ ਜਿੱਥੇ ਉਹ ਉਹਨਾਂ ਨੂੰ ਅਕਮੋਡੇਟ ਕਰ ਸਕਣ। ਇਸ ਲਈ ਸਾਡੇ ਬੰਦਿਆਂ ਨੂੰ ਇਹ ਜਿਹੜਾ ਨਵੇਂ ਤੋਂ ਨਵਾਂ ਸੱਭਿਆਚਾਰ ਬਣਦਾ ਰਹਿੰਦਾ, ਜਿਹੜਾ ਕਿ ਜਿਹੜੇ ਆਮ ਜਨਤਾ ਜਨਾਰਦਨ ਆ, ਲੋਅਰ ਮਿਡਲ ਕਲਾਸ ਜਾਂ ਦਲਿਤ ਭਾਈਚਾਰਾ ਜਾਂ ਆਮ ਪੇਂਡੂ ਭਾਈਚਾਰਾ ਹੈ ਸਾਰਾ, ਉਹਨਾਂ ਨੂੰ ਉਸ ਮਾਡਲ 'ਚ ਨਹੀਂ ਫਸਣਾ ਚਾਹੀਦਾ। ਉਹ ਮਾਡਲ ਉਹਨਾਂ ਨੂੰ ਸੂਟ ਕਰਦਾ, ਕਿਉਂਕਿ ਉਹਨਾਂ ਨੇ ਬਥੇਰਾ ਇੱਧਰੋਂ ਉੱਧਰੋਂ ਸੱਜਿਓ ਖੱਬਿਓ ਕੀਤਾ, ਕਦੀ ਕੋਈ ਮਿਨਿਸਟਰ ਆ ਗਏ, ਡੇਰੇ ਵਾਲੇ ਆ ਗਏ, ਬਾਬਾ ਜੀ ਆ ਗਏ, ਉਹ ਜਾ ਰਿਹਾ ਆ ਰਿਹਾ। ਤੁਸੀਂ ਆਪਣੇ ਤੇ ਭਰੋਸਾ ਰੱਖੋ, ਆਪਣੇ ਵਿਚਾਰ ਤੇ ਭਰੋਸਾ ਰੱਖੋ, ਆਪਣੇ ਕਰਮਾਂ ਤੇ। ਕਰਮ ਦਾ ਮਤਲਬ ਇਹ ਨਹੀਂ ਕਿ ਫਿਟ ਹੈ ਫੈਟਲਿਸਟ ਕਿ ਮੇਰੀ ਕਿਸਮਤ ਹੈ ਜੋ ਉਹ। ਕਰਮ ਦਾ ਮਤਲਬ ਹੱਥ ਨਾਲ ਜਿਹੜਾ ਕੰਮ ਕਰਦੇ ਆ ਉਹਦੇ ਤੇ ਵਿਸ਼ਵਾਸ ਕਰੋ, ਆਪਣੇ ਹੱਥਾਂ ਤੇ, ਆਪਣੇ ਦਿਮਾਗ ਤੇ, ਆਪਣੀ ਆਤਮਿਕ ਬਲ ਤੇ ਵਿਸ਼ਵਾਸ ਰੱਖੋ ਔਰ ਉਹਦੇ ਨਾਲ ਮੈਦਾਨ ਦੇ ਉੱਤੇ ਨਾਲੇ ਜੀਵਨ ਵੀ ਜੀਓ ਤੇ ਦੂਜਿਆਂ ਨੂੰ ਜੀਣ ਦੀ ਆਦਤ ਪਾਓ। ਇਹ ਜੇ ਤੁਸੀਂ ਆਪ ਕਾਇਮ ਹੋ ਜਾਂਦੇ ਆ ਔਰ ਉਸ ਮਾਡਲ ਦੇ ਚੁੰਗਲ 'ਚ ਨਹੀਂ ਫਸਦੇ ਜਿਹੜਾ ਕਿ ਤੁਹਾਨੂੰ ਬਰਬਾਦੀ ਵਾਲਾ ਮਾਡਲ ਹੈ, ਉਹ ਤਾਂ ਉਹਨਾਂ ਦਾ ਮਾਡਲ ਹੈ, ਤੁਸੀਂ ਨੌਕ ਨਕਲ ਕਰੋਗੇ, ਅਕਲ ਨਹੀਂ ਕਰੋਗੇ ਤਾਂ ਫਸ ਜਾਓਗੇ। ਫਿਰ ਤੁਸੀਂ ਕਰਜ਼ੇ ਲੈ ਕੇ ਉਹ ਕੰਮ ਕਰੋਗੇ, ਅੱਡੀ ਚੁੱਕ ਕੇ ਫਾਹਾ ਲਓਗੇ, ਫਿਰ ਸਾਰੀ ਉਮਰ ਦੱਬੇ ਰਹੋਗੇ, ਫਿਰ ਨਿਕਲੋਗੇ ਨਹੀਂ, ਵਿਸ਼ੀਅਸ ਸਰਕਲ ਆ, ਫਿਰ ਸੁਸਾਈਡ ਕਿਸਾਨ। ਇਸ ਲਈ ਕਰਜ਼ੇ ਗਲਤ ਤਰੀਕੇ ਨਾਲ ਲੈ ਲੈਣੇ, ਟਰੈਕਟਰ ਦਾ ਕਰਜ਼ਾ ਕਰਜ਼ਾ ਲੈ ਕੇ ਕੁੜੀ ਦਾ ਵਿਆਹ ਕਰ ਲੈਣਾ, ਫਿਰ ਟਰੈਕਟਰ ਦਾ ਕਰਜ਼ਾ ਮੁੜਨਾ ਕਿੱਥੋਂ, ਫਿਰ ਜ਼ਮੀਨ ਕੁਰਕ ਹੋਣੀ ਆ, ਫਿਰ ਤੁਹਾਨੂੰ ਆਪਾਂ ਨੂੰ ਹੌਲ ਪੈਣੇ। ਇਸ ਲਈ ਇਸ ਇਸ ਕਲਚਰ ਚੋਂ ਜਿਹੜਾ ਨਾ ਆ ਗਿਆ ਵੀ ਖਾਂਦਿਆਂ ਪੀਂਦਿਆਂ ਵਾਲਾ, ਕੋਈ ਸ਼ਰਾਬਾਂ ਡਾਈਆਂ, ਕੋਈ ਨਚਾ ਲਈਆਂ ਵਿਆਹਾਂ ਚ ਆ ਗਏ, ਕੁਝ ਡੀਜੇ ਆ ਗਏ, ਉਹ ਉਹ ਆ ਗਏ, ਉਹ ਗਾਣੇ ਪੁੱਠੇ ਸਿੱਧੇ ਲਾ ਲਏ, ਸ਼ਰਾਬ ਦੀਆਂ ਗੱਲਾਂ, ਔਰਤਾਂ ਦੀਆਂ ਗੱਲਾਂ, ਕੀ ਆ ਇਹ ਕੰਮ? ਇਸ ਚੋਂ ਆਮ ਜਿਹੜਾ ਪੰਥਕ ਬੰਦਾ, ਖਾਸ ਕਰਕੇ ਜਿਹੜਾ ਚੰਗਾ ਇੱਜ਼ਤ ਆਬਰੂ ਵਾਲਾ ਪੰਜਾਬ ਹੈ, ਜਿਹੜਾ ਸਾਡੇ ਆਪਣੇ ਇਤਿਹਾਸ ਦਾ ਰਾਖਾ ਪੰਜਾਬੀ ਹੈਗਾ। ਮੈਂ ਉਹਦੇ ਚ ਹਿੰਦੂ ਸਿੱਖ ਉਹਦੇ ਚ ਨਹੀਂ ਜਾਂਦਾ, ਸਾਰੇ ਪੰਜਾਬੀ ਸਾਡੇ ਬੜੇ ਕਾਇਮ ਪੰਜਾਬੀ ਆ, ਭਾਵੇਂ ਸ਼ਹਿਰੀ ਆ ਭਾਵੇਂ ਪੇਂਡੂ ਹੈ, ਉਹਨਾਂ ਦੇ ਇੱਕ ਆਪ ਪੰਜਾਬੀਅਤ ਦਾ ਇੱਕ ਉਹਨਾਂ ਦੇ ਅੰਦਰ ਬੋਲਬਾਲਾ ਜਾਂ ਸ਼ਕਤੀ ਹੈ, ਉਹਦੇ ਨਾਲ ਖੜੇ ਹੋ। ਪਰ ਅਫਸੋਸ ਇਹ ਹੈ ਕਿ ਜਿੱਥੋਂ ਲੋਕ ਉਮੀਦ ਕਰਦੇ ਆ ਉਹ ਸਾਰੇ ਉਹਨਾਂ ਨੂੰ ਧੋਖਾ ਦਿੰਦੇ ਆ, ਆਪਣੇ ਟਰੈਪ 'ਚ ਫਸਾਉਂਦੇ ਆ। ਇਹ ਟਾਈਮ ਲੱਗਦਾ ਇਹਨਾਂ ਗੱਲਾਂ ਦਾ, ਪਰ ਸਾਡੇ ਵੀਰ ਜਿਹੜੇ ਜਿਹੜੇ ਸਾਨੂੰ ਸੁਣਦੇ ਥੋੜਾ ਥੋੜਾ ਸੋਚਣਾ ਸ਼ੁਰੂ ਕਰਨ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਬਿਲਕੁਲ ਉਸ ਹੈਸੀਅਤ ਵਿੱਚ, ਉਸ ਲਾਮਬੰਦੀ 'ਚ ਦੁਬਾਰਾ ਸੋਚ ਸਕੀਏ, ਕਿਆਸ ਸਕੀਏ, ਜਿਹੜੇ ਇਤਿਹਾਸ 'ਚ ਅਸੀਂ ਕਿੱਸਿਆਂ 'ਚ ਢਾਡੀਆਂ ਕੋਲੋਂ, ਰਾਗੀਆਂ ਕੋਲੋਂ ਸੁਣਦੇ ਹਾਂ ਜਾਂ ਆਪਾਂ ਪੜ੍ਹਦੇ ਹਾਂ। ਉਸ ਲਈ ਉਸ ਨੂੰ ਬਚਾਉਣਾ, ਉਸ ਵਿਰਸੇ ਨੂੰ ਬਚਾਉਣਾ, ਉਸ ਨੂੰ ਬੁਲੰਦੀਆਂ ਤੇ ਲਿਜਾ ਲਿਜਾਂਦੇ ਰਹਿਣਾ ਜਾਂ ਉਹਦੀ ਬੁਲੰਦੀ ਨੂੰ ਥੱਲੇ ਨਹੀਂ ਆਉਣ ਦੇਣਾ, ਉਹ ਜ਼ਰੂਰੀ ਆ। ਤੇ ਉਹਦੇ ਲਈ ਆਮ ਬੰਦਾ ਜੇ ਆਪ ਇਨੀਸ਼ੀਏਟਿਵ ਨਹੀਂ ਲਊਗਾ, ਦੂਜਿਆਂ ਦੇ ਬਣਾਏ ਹੋਏ ਜਾਲ 'ਚ ਫਸਣ ਤੋਂ ਆਪਣੇ ਆਪ ਨੂੰ ਵਰਜੂਗਾ ਨਹੀਂ, ਤਾਂ ਫੇਰ ਤੇ ਬੜਾ ਮਤਲਬ ਹਾਲਾਤ ਮੁਸ਼ਕਲ ਹੁੰਦੀ ਹੈ। ਇਸ ਲਈ ਮੇਰਾ ਤੇ ਇਹੀ ਕਹਿਣਾ ਹੈ ਕਿ ਜੇ ਪੰਥ ਪੰਜਾਬ ਦੇ ਵਿੱਚ ਮਜ਼ਬੂਤ ਕਰਨਾ ਤੇ ਜਿਹੜੀਆਂ ਪੰਥਕ ਸੋਚ ਵਾਲੇ ਬੰਦੇ ਆ ਉਹ ਉਹਨਾਂ ਸਾਰੀਆਂ ਸ਼ਕਤੀਆਂ ਤੇ ਦਬਾਅ ਪਾਉਣ ਜਿਹੜੀਆਂ ਉਹਨਾਂ ਨੂੰ ਲਾਗੇ ਨਹੀਂ ਹੋਣ।